ਵੇ ਆਸ਼ੀਸ਼, ਤੂੰ ਮਰ ਜਾ, ਤੈਨੂੰ ਵੀ ਸਾਡੀਆਂ ਬਦਦੁਆ ਲੱਗਣਗੀਆਂ। ਤੂੰ ਅੱਜ ਤਿੰਨਾਂ ਭਰਾਵਾਂ ਦਾ ਇੱਕ ਭਰਾ ਖੋਇਆ ਹੈ, ਇੱਕ ਬੱਚੀ ਖੋਈ ਹੈ। ਮੇਰਾ ਸਾਨੂੰ ਕੁਛ ਨਹੀਂ ਪਤਾ। ਇੱਕ ਭਰਾ ਖੋ ਲਿਆ, ਸਾਡੀ ਇੱਕ ਭੈਣ ਖੋ ਲਈ।
Firozpur ਵਿੱਚ ਅੱਜ ਉਹ ਘੜੀ ਇੱਕ ਆਈ ਹੈ ਜਦੋਂ ਦੁੱਖਾਂ ਦਾ ਪਹਾੜ ਇੱਕ ਪਰਿਵਾਰ ਤੇ ਡਿੱਗਿਆ, ਜਿਨ੍ਹਾਂ ਦੇ ਘਰ ਦੇ ਤਿੰਨ ਜੀ ਜਿਹੜੇ ਆ ਉਹ ਮਾਰੇ ਗਏ ਨੇ ਤੇ ਇੱਕ ਮੋਟਰਸਾਈਕਲ ਸਵਾਰ ਆਇਆ ਜਿਹਨੇ ਕਾਰ ਤੇ ਹਮਲਾ ਕੀਤਾ।
ਉਸ ਬੱਚੀ ਦਾ ਕੀ ਕਸੂਰ ਸੀ? ਉਸ ਬੱਚੀ ਨੂੰ ਕਿਉਂ ਮਾਰਿਆ?
ਤੁਸੀਂ ਦੇਖ ਸਕਦੇ ਹੋ ਵੀ ਇਸ ਟਾਈਮ ਹਾਲਾਤ ਵੇਖੋ ਪਰਿਵਾਰ ਦੇ ਵੀ ਕਿਵੇਂ ਦੇ ਮੂਡ ਦੇ ਵਿੱਚ ਜਿਹੜਾ ਪਰਿਵਾਰ ਹੈ, ਕਿੰਨੇ ਦੁੱਖਾਂ ਦੀ ਜਿਹੜਾ ਪਹਾੜ ਹੈ ਉਹਦੇ ਤੇ ਡਿੱਗਿਆ।
ਵੇ ਉਸ ਬੱਚੀ ਨੂੰ ਤਾਂ ਬਖਸ਼ ਦਿੰਦਾ। ਜੱਸਗੇ
ਤੇ ਇਸ ਟਾਈਮ ਤੁਸੀਂ ਦੇਖ ਵੀ ਸਕਦੇ ਹੋ ਵੀ ਉਹ ਜਿਹੜੇ ਲੋਕ ਨੇ ਬਦਮਾਸ਼, ਜਿਨ੍ਹਾਂ ਦੇ ਉੱਤੇ ਜਿਹੜਾ ਪੁਲਿਸ ਦਾ ਖੌਫ ਵੀ ਜਿਹੜਾ ਉਹ ਖਤਮ ਹੋ ਚੁੱਕਾ, ਉਹਨਾਂ ਨੇ ਕਾਰ ਸਵਾਰਾਂ ਤੇ ਗੋਲੀਆਂ ਤਾਬੜਤੋੜ ਚਲਾਈਆਂ ਤੇ ਉੱਥੇ ਤਿੰਨ ਜੀਆਂ ਨੂੰ ਜਿਹੜਾ ਮੌਤ ਦੇ ਘਾਟ ਉਤਾਰਤਾ।
ਰੱਬਾ, ਸਾਡੀ ਜੱਸੀ ਨੂੰ ਤਾਂ ਵਾਪਸ ਭੇਜ ਦੇ। ਹਾਏ ਵੇ ਰੱਬਾ, ਹਾਏ ਵੇ ਰੱਬਾ,
ਸਾਡੇ ਨਾਲ ਜਿਨ੍ਹਾਂ ਦੀ ਮੌਤ ਹੋਈ ਉਹਦੀ ਭੈਣ ਮੌਜੂਦ ਹੈ।
ਰੱਬਾ, ਵੇ ਆਸ਼ੀਸ਼, ਤੂੰ ਮਰ ਜਾ, ਤੈਨੂੰ ਵੀ ਸਾਡੀਆਂ ਬਦਦੁਆ ਲੱਗਣਗੀਆਂ। ਤੂੰ ਅੱਜ ਤਿੰਨਾਂ ਭਰਾਵਾਂ ਦਾ ਇੱਕ ਭਰਾ ਖੋਇਆ ਹੈ, ਇੱਕ ਬੱਚੀ ਖੋਈ ਹੈ।
ਭੈਣ ਮੇਰੀ, ਇਹ ਹੋਇਆ ਕੀ?
ਵੇ ਉਸ ਬੱਚੀ ਦਾ ਕੀ ਕਸੂਰ ਸੀ? ਉਸ ਬੱਚੀ ਨੂੰ ਤਾਂ ਬਖਸ਼ ਦਿੰਦਾ।
ਭੈਣ ਮੇਰੀ, ਹੋਇਆ ਕੀ?
ਮੇਰਾ ਸਾਨੂੰ ਕੁਛ ਨਹੀਂ ਪਤਾ।
ਤੁਸੀਂ ਦੇਖ ਸਕਦੇ ਹੋ ਵੀ ਇਹੋ ਜਿਹੇ ਕਿਹੋ ਜਿਹੇ ਪੀੜਾ ਦੇ ਨਾਲ ਇਹ ਪਰਿਵਾਰ ਜਿਹੜਾ, ਜਿਨ੍ਹਾਂ ਕੋਲ ਗੱਲ ਵੀ ਨਹੀਂ ਕੀਤੀ ਜਾਂਦੀ। ਅਸੀਂ ਇਹਨਾਂ ਦੇ ਪਰਿਵਾਰ ਦੇ ਵਿੱਚ ਖੜੇ ਹਾਂ, ਤੁਹਾਡੇ ਨਾਲ ਗੱਲਬਾਤ ਅਸੀਂ ਕਰਦੇ ਹਾਂ ਕਿਸੇ ਹੋਰ ਨਾਲ ਵੀ ਆਖਿਰ ਭਾਣਾ ਕੀ ਵਰਤਿਆ, ਵੀ ਜਿਵੇਂ ਮਤਲਬ ਕਿ ਇਹ ਜਿਹੜੀ ਵਾਰਦਾਤ ਹੋਈ ਹੈ, ਕੀ ਰੰਜਿਸ਼ ਸੀਗੀ, ਕੀ ਦੁਸ਼ਮਣੀ ਸੀਗੀ ਵੀ ਜਿਹਦੇ ਕਰਕੇ ਇਹ ਜਿਹੜਾ ਭਾਣਾ ਵਰਤਿਆ।
ਲੱਲੇ ਨੂੰ ਲੈ ਆਓ ਵਾਪਸ, ਲੱਲੇ ਨੂੰ ਵਾਪਸ ਲੈ ਆਓ। ਲੱਲੇ ਆ ਜਾ ਵਾਪਸ, ਲੱਲੇ,
ਭਾਜੀ ਹੋਇਆ ਪਰਿਵਾਰ ਦੇ ਵਿੱਚ ਖੜੇ ਹਾਂ, ਪਰਿਵਾਰ ਵਿੱਚ ਕੋਈ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਨਹੀਂ ਹੈਗਾ ਜਿਹੜਾ ਬੋਲ ਸਕੇ, ਕਿਉਂਕਿ ਇਹ ਜਿਹੜੀ ਪੀੜਾ ਹੁੰਦੀ ਆ, ਇਹ ਪੀੜਾ ਜਿਹੜੀ ਸਹਿਣ ਨਹੀਂ ਹੁੰਦੀ, ਜਿਸ ਕਰਕੇ ਪਰਿਵਾਰ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਕਿਵੇਂ ਭੈਣਾਂ ਜਿਹੜੀਆਂ ਉਹ ਰੋਂਦੀਆਂ ਪਈਆਂ ਦਿਖਾਈ ਦੇ ਰਹੀਆਂ, ਕਿਉਂਕਿ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਤਿੰਨ ਜੀ ਚਲੇ ਜਾਣ, ਉਹ ਤੁਸੀਂ ਸਮਝ ਸਕਦੇ ਹੋ ਵੀ ਕਿਸ ਤਰ੍ਹਾਂ ਦਾ ਮਾਹੌਲ ਹੋਵੇਗਾ, ਕਿਉਂਕਿ ਲੋਕ ਜਿਹੜੇ ਆ ਉਹ ਮਤਲਬ ਕਿ ਇੱਥੇ ਦਿਖਾਈ ਦੇ ਰਹੇ ਨੇ।
ਲੱਲੇ, ਲੱਲੇ, ਜੱਸੀ ਨੂੰ ਲੈ ਆ ਵਾਪਸ, ਜੱਸੀ ਦਾ ਵਿਆਹ ਏ। ਮੇਰੇ ਸੋਹਣਿਆ ਵੀਰਾ।
ਅਸੀਂ ਗੱਲਬਾਤ ਕਰਾਂਗੇ ਵੀ ਬਾਹਰ ਵੀ ਲੋਕਾਂ ਨਾਲ ਖੜੇ, ਉੱਥੇ ਵੀ ਲੋਕਾਂ ਨਾਲ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਇਹ ਵਾਰਦਾਤ ਜਿਹੜੀ ਹੈ ਹੋਈ ਹੈ। ਤਿੰਨ ਜਿਹੜੇ ਬਦਮਾਸ਼ ਲੋਕਾਂ ਨੇ ਇਸ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਤੇ ਉਹ ਗੋਲੀਆਂ ਤਾਬੜਤੋੜ ਚਲਾਈਆਂ ਨੇ ਤੇ ਉਹਦੇ ਵਿੱਚ ਤਿੰਨ ਇੱਕੋ ਪਰਿਵਾਰ ਦੇ ਜੀ ਜਿਹੜੇ ਆ ਉਹ ਜਿਹੜੇ ਮੌਤ ਦੇ ਘਾਟ ਜਿਹੜੇ ਉਤਰੇ ਆ। ਤੁਸੀਂ ਦੇਖ ਸਕਦੇ ਹੋ ਵੀ ਪਰਿਵਾਰ ਦੇ ਵਿੱਚ ਇਹੋ ਜਿਹੇ ਹਾਲਾਤ ਹੀ ਨਹੀਂ ਹੈਗੇ ਵੀ ਜਿਹੜੇ ਕੋਈ ਬੋਲ ਸਕੇ, ਦੱਸ ਸਕੇ ਵੀ ਆਖਿਰ ਇਹ ਪੀੜਾ ਕਿਵੇਂ ਦੀ ਹੈਗੀ ਹੈ, ਕਿਉਂਕਿ ਇੰਨੇ ਦਰਦ ਵਿੱਚ ਜਿਹੜਾ ਹਲਕੇ ਦੇ ਵਿੱਚ ਜਿਹੜੇ ਲੋਕ ਹੈ ਇੱਥੇ, ਉਹ ਵੀ ਲੋਕ ਨੇ ਜਿਹੜੇ ਸੀਨੀਅਰ ਨੇ। ਭਾਜੀ, ਹੋਇਆ ਕੀ ਹੈ ਸਰ?
ਭਾਜੀ, ਇਹ ਤੁਹਾਨੂੰ ਪਤਾ ਨਹੀਂ, ਘਰੋਂ ਚੱਲੇ ਸੀਗੇ, ਉਹਦੀ ਭੈਣ ਨੂੰ ਮਿਲਣ ਚੱਲੇ ਸੀਗੇ ਟਿੱਬੀ, ਤੇ ਬਸ ਗਾਂਹ ਜਾ ਕੇ ਵਾਕਿਆ ਹੋ ਗਿਆ।
ਤੇ ਕਿਵੇਂ ਦਾ ਹਾਲਾਤ ਬਣਦੇ ਜਾ ਰਹੇ ਭਾਜੀ ਜਿਹੜੇ ਤੁਸੀਂ ਦੇਖਦੇ ਹੋ?
ਉਹ ਭਾਜੀ, ਹੁਣ ਤੁਹਾਨੂੰ ਸਾਰੀ ਦੁਨੀਆ ਨੂੰ ਪਤਾ ਜੋ ਹਾਲਾਤ ਬਣਦੇ ਪਏ ਨੇ।
ਇਹ ਤਾਂ ਸਾਰੇ ਅੱਗੇ ਸਾਹਮਣੇ ਹੀ ਹੈ, ਇਹਦੇ 'ਚ ਲੁਕੋ ਵਾਲੀ ਕਿਹੜੀ ਗੱਲ ਹੈਗੀ? ਹਾਲਾਤ ਤਾਂ ਬਹੁਤ ਮਾੜੇ।
ਪਰਿਵਾਰ ਦੇਖੋ।
ਇਸੇ ਗੱਲੋਂ ਤਾਂ ਬੱਚੇ ਬਾਹਰ ਲੱਗੇ ਜਾਂਦੇ, ਇਹਨਾਂ ਤੋਂ ਡਰਦੇ ਮਾਂ ਪਿਓ ਫਾਹੇ ਲੱਗ ਲੱਗ ਕੇ ਬੱਚਿਆਂ ਨੂੰ ਬਾਹਰ ਭੇਜਣ ਦੇ ਨੇ। ਇਹਨਾਂ ਗੱਲੋਂ ਬੱਚੇ ਬਾਹਰ, ਹੋਰ ਬਾਹਰ ਉੱਥੇ ਬਾਹਰ ਕਿੰਨਾ ਕੁ ਇੱਥੇ ਵੀ ਮਿਹਨਤ ਕਰਕੇ ਬਣ ਸਕਦੇ ਨੇ। ਮਾਂ ਪਿਓ ਨੂੰ ਡਰ ਹੀ ਇੰਨਾ ਲੱਗਣ ਲੱਗ ਪਿਆ, ਉਹ ਬੱਚਿਆਂ ਨੂੰ ਤਾਂ ਹੀ ਬਾਹਰ ਭੇਜੀ ਜਾਂਦੇ ਆ।
ਰੰਜਿਸ਼ ਸੀਗੀ?
ਨਹੀਂ ਭਾਜੀ, ਰੰਜਿਸ਼ ਉਹਨੂੰ ਕੁੜੀ ਦੀ ਰੰਜਿਸ਼ ਕਾਹਦੀ ਵੀ ਕੁੜੀ ਨੂੰ ਬੜੇ ਏਡਾ ਨੇ ਹਾਲਾਤ ਮਾੜੇ ਕਰਤੇ ਨੇ।
10-12 ਦੇ ਰਹਿ ਵਿਆਹ ਕੁੜੀ ਦਾ ਵਿਆਹ ਰੱਖਿਆ ਸੀ ਭਾਜੀ।
ਠੀਕ ਹੈ ਨਾ, ਉਹਦੀ ਵਿਚਾਰੀ ਦਾ ਕੀ ਕਸੂਰ ਹੈ?
ਕੀ ਸੀ ਭਾਜੀ ਕੁੜੀ ਦਾ, ਮਤਲਬ ਕਿ ਆਖਿਰ ਦੂਜਿਆਂ ਨਾਲ ਤਾਂ ਦੁਸ਼ਮਣੀ ਸਮਝੀ ਜਾ ਸਕਦੀ ਹੈ, ਕੁੜੀ ਨਾਲ ਕੀ ਦੁਸ਼ਮਣੀ?
ਆਹ ਕੁੜੀ ਦਾ ਕੋਈ ਦੁਸ਼ਮਣੀ ਉਹਨਾਂ ਤੋਂ ਮਾਰਦਾ, ਠੀਕ ਹੈ ਜੀ, ਬਹੁਤ ਮਾੜਾ ਕੰਮ।
ਗੱਲ ਤਾਂ ਇਹ ਵੀ ਵਿਆਹ ਵੀ ਰੱਖਿਆ ਸੀਗਾ ਕਹਿੰਦੇ।
ਹਾਂਜੀ, 15 ਦਿਨ ਰਹਿ ਗਏ ਵਿਆਹ ਦੇ, 15 16 ਦਿਨ।
ਇਹੋ ਜਿਹੀ ਕੀ ਭਾਜੀ ਰੰਜਿਸ਼ ਇਹਨਾਂ ਨੇ ਕੱਢੀ ਕਿ ਜਿਹੜੇ ਇਹੋ ਜਿਹੇ ਕਰਦੇ ਪਏ? ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਪਰਿਵਾਰ ਹੈ ਉਹ ਕਾਫੀ ਪੀੜਾ 'ਚ ਜਿਹੜਾ ਦਿਖਾਈ ਦੇ ਰਿਹਾ। ਰਿਸ਼ਤੇਦਾਰ ਵੀ ਆ ਰਹੇ ਆ, ਉਹ ਬੋਲਣ ਦੇ ਹਾਲਾਤਾਂ ਦੇ ਵਿੱਚ ਨਹੀਂ ਆ ਰਹੇ, ਕਿਉਂਕਿ ਲੋਕ ਜਿਹੜੇ ਕਹਿੰਦੇ ਆ ਅਗਰ ਇਹੋ ਜਿਹੇ ਹਾਲਾਤ ਰਹੇ ਤਾਂ ਤਾਂ ਹੀ ਤਾਂ ਜਿਹੜੇ ਬੱਚੇ ਆ ਉਹ ਬਾਹਰ ਲੋਕ ਆਪਣੇ ਭੇਜਦੇ ਪਏ ਨੇ, ਦਿਖਾਈ ਦੇ ਰਹੇ ਨੇ। ਕਿਉਂਕਿ ਤੁਸੀਂ ਤੁਹਾਨੂੰ ਇੱਕ ਵਾਰੀ ਘਰ ਦੀਆਂ ਤਸਵੀਰਾਂ ਵਿਖਾ ਦਿੰਦੇ ਆ ਵੀ ਘਰ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਗੇਟ ਲੱਗਾ ਹੋਇਆ, ਪਰਿਵਾਰ ਹੈਗਾ ਵੀ ਅੰਦਰ ਬੈਠਾ ਕੁਰਲਾਉਂਦਾ, ਜਿਹੜੇ ਰਿਸ਼ਤੇਦਾਰ ਆਏ ਨੇ ਉਹ ਵੀ ਜਿਹੜੇ ਕਾਫੀ ਰੋਂਦੇ ਤੇ ਇਹੋ ਜਿਹੇ ਹਾਲਾਤਾਂ ਵਿੱਚ ਬੈਠੇ ਨੇ ਕਿ ਉਹਨਾਂ ਗੱਲ ਵੀ ਜਿਹੜੀ ਨਹੀਂ ਕਰ ਪਾ ਰਹੇ। ਵੀ ਅਸੀਂ ਉੱਥੇ ਖੜ੍ਹੇ ਹਾਂ, ਲੇਕਿਨ ਉਹਨਾਂ ਦਾ ਦਰਦ ਦੇਖ ਕੇ ਖੁਦ ਵੀ ਜਿਹੜਾ ਮਨ ਡੋਲ ਜਾਂਦਾ ਵੀ ਇਹੋ ਜਿਹੀ ਪੀੜਾ ਜਿਹੜੇ ਇੱਕੋ ਪਰਿਵਾਰ ਦੇ ਤਿੰਨ ਜੀਅ ਚਲੇ ਗਏ ਹੋਣ ਤੇ ਉਹ ਸਮਝ ਸਕਦੇ ਹਾਂ ਵੀ ਇਹੋ ਜਿਹੀ ਜਿਹੜੀ ਪੀੜਾ ਉਹ ਕਿਵੇਂ ਦੀ ਹੋਏਗੀ ਤੇ ਉਸ ਪਰਿਵਾਰ 'ਤੇ ਆਖਿਰ ਕੀ ਬੀਤਦੀ ਹੋਵੇਗੀ। ਰੱਬ ਤੋਂ ਇਹੀ ਹਰ ਇਹ ਮੰਗ ਰਹਿੰਦੀ ਹੈ ਕਿ ਉਹ ਪਰਿਵਾਰ ਨੂੰ ਜਿਹੜਾ ਪੀੜਾ ਜਿਹੜੀ ਸਹਿਣ ਦੀ ਜਿਹੜੀ ਸ਼ਕਤੀ ਦੇਵੇ ਤਾਂ ਜੋ ਇਹ ਜਿਹੜੀ ਪੀੜਾ ਹੈਗੀ ਉਹ ਬਰਦਾਸ਼ਤ ਕਰ ਸਕਣ। ਤੇ ਪੁਲਿਸ ਪ੍ਰਸ਼ਾਸਨ ਤੋਂ ਵੀ ਇਹ ਅਪੀਲ ਕੀਤੀ ਜਾ ਰਹੀ ਹੈ ਵੀ ਸਖਤ ਐਕਸ਼ਨ ਲੈਣ ਉਹ ਲੋਕਾਂ ਦੇ ਜਿਹੜੇ ਬਦਮਾਸ਼ ਲੋਕ ਆ, ਜਿਹੜੇ ਇਹੋ ਜਿਹੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਕਿਸੇ ਦੇ ਘਰ ਜਿਹੜਾ ਉਜਾੜਦੇ ਨੇ। ਉਹ ਤੁਸੀਂ ਵੀ ਦੇਖਿਆ ਵੀ ਕਿਸ ਤਰ੍ਹਾਂ ਉਹਨਾਂ ਨੇ ਤਾਬੜਤੋੜ ਬਿਨਾਂ ਝਿਜਕੇ, ਬਿਨਾਂ ਪਰਵਾਹ ਕੀਤੇ ਗੋਲੀਆਂ ਚਲਾਈਆਂ। ਆਖਿਰ ਉਹ ਕੁੜੀ ਦਾ ਵੀ ਕੀ ਦੋਸ਼ ਸੀ ਜਿਹੜੀ ਇਸ ਵਾਰਦਾਤ ਦੇ ਵਿੱਚ ਜਿਹੜੀ ਉਹ ਜਿਹਦੀ ਜਾਨ ਚਲੀ ਗਈ? ਤਿੰਨ ਜੀਆਂ ਦੀ ਜਿਹੜੀ ਮੌਤ ਹੋਈ ਆ, ਦੋ ਜਿਹੜੇ ਇਲਾਜ ਆ ਜਿਨ੍ਹਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਆ। ਤੇ ਪਰਿਵਾਰ ਦੇ ਨਾਲ ਜਿਹੜਾ ਵੀ ਕਹਿ ਸਕਦੇ ਆ ਵੀ ਉਹ ਪਹਾੜ ਡਿੱਗ ਪਿਆ, ਉਹ ਇਲਾਕੇ ਦੇ ਵਿੱਚ ਪਹਾੜ ਡਿੱਗ ਪਿਆ ਜੋ ਨਾ ਸਹਿਣ ਕਰਨ ਵਾਲਾ ਹੋਵੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।